ਸਤਿ ਸ਼੍ਰੀ ਅਕਾਲ, ਮੈਂ ਸੁਖਮਨ, Rkaan Fashion Designer ਬਰੇਟਾ ਤੋਂ।
ਸਤਿ ਸ਼੍ਰੀ ਅਕਾਲ, ਮੈਂ ਕਿਰਨ, ਅ, Rkaan Fashion Designer ਬਰੇਟਾ ਤੋਂ।
ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ ਕੌਰ, Rkaan Fashion Designer ਬਰੇਟਾ ਤੋਂ।
ਸਾਡੀਆਂ ਮਾਵਾਂ ਅਕਸਰ ਆਪਣੀਆਂ ਧੀਆਂ ਨੂੰ, ਆਪਣੀਆਂ ਕੁੜੀਆਂ ਨੂੰ ਕਹਿੰਦੀਆਂ ਹੁੰਦੀਆਂ ਸੀ ਕਿ ਧੀਏ, ਰਕਾਨਾਂ ਵਾਲੇ ਕੰਮ ਕਰਿਆ ਕਰ। ਰਕਾਨ ਉਹਨਾਂ ਮੁਟਿਆਰਾਂ ਨੂੰ ਕਿਹਾ ਜਾਂਦਾ ਹੈ ਜਿਹੜੀਆਂ ਕੁੜੀਆਂ ਆਪਣੇ ਘਰਾਂ ਨੂੰ ਸੰਵਾਰਨਾ ਸਿੱਖ ਜਾਂਦੀਆਂ ਨੇ, ਜਿਹੜੀਆਂ ਧੀਆਂ ਆਪਣੇ ਹੱਥਾਂ ਦਾ ਹੁਨਰ ਜਾਣਦੀਆਂ ਹੁੰਦੀਆਂ ਨੇ। ਕਈ ਰਕਾਨ ਕੁੜੀਆਂ ਨੇ ਇਕੱਠੇ ਹੋ ਕੇ ਇਹ Boutique ਸ਼ੁਰੂ ਕੀਤੀ ਹੈ Rkaan Fashion Designer ਬਰੇਟਾ ਦੇ ਨਾਂ ਤੇ।
ਤੁਸੀਂ ਕਿਸੇ ਵੀ ਵੀ ਮਤਲਬ ਮੇਰੀ ਭੈਣ ਨੇ ਕਢਾਈ ਤਿਆਰ ਕਰਵਾਉਣੀ ਹੈ, ਬਹੁਤ ਹੀ ਘੱਟ ਰੇਟਾਂ ਤੇ ਆਪਾਂ ਤਿਆਰ ਕਰਕੇ ਦਿੰਨੇ ਆ, ਠੀਕ ਹੈ ਜੀ। ਜਿਵੇਂ ਆਹ ਇੱਕ ਆਹ ਕਢਾਈ ਹੋ ਗਈ, ਦੇਖੋ। ਲੜਕੀਆਂ ਲਈ ਵੀ ਆਪਾਂ ਨੇ ਸਿਲਾਈ ਪਲੱਸ ਕਢਾਈ ਦੀ ਸਿਖਲਾਈ ਦਿੰਨੇ ਆ। ਜੇ ਕਿਸੇ ਲੜਕੀ ਨੇ ਵੀ ਮਤਲਬ ਸਿਲਾਈ ਪਲੱਸ ਕਢਾਈ ਸਿੱਖਣੀ ਹੈ ਤਾਂ ਆਪਾਂ ਨੂੰ ਆ ਕੇ ਇੱਥੇ ਮਿਲ ਸਕਦਾ ਹੈ ਜਾਂ ਆਪਾਂ ਨੂੰ ਕਾਲ ਕਰ ਸਕਦਾ ਹੈ। ਤੁਹਾਨੂੰ ਅਸੀਂ ਸੂਟ ਸਿਲਾਈ ਕਰਕੇ ਵੀ ਦੇਵਾਂਗੇ ਤੇ ਵਿਦ ਕਢਾਈ ਵੀ, ਜਿਹਦੇ ਵਿੱਚ ਤੁਹਾਨੂੰ ਵੀ ਮਤਲਬ ਤੁਸੀਂ ਸਾਡੇ ਤੋਂ ਪਲੇਨ ਕੱਪੜਾ ਲੈ ਕੇ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ, ਤੇ ਜਿਵੇਂ ਮਤਲਬ ਸਿਲਾਈ ਵੀ ਕਰਵਾ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਅਸੀਂ ਸੂਟ ਤਿਆਰ ਕਰਕੇ ਦੇਵਾਂਗੇ। ਸੂਟ ਆਪਾਂ ਨੇ ਪੇਂਟ ਕੀਤਾ ਹੋਇਆ ਹੈ, ਤੁਸੀਂ ਦੇਖੋ, ਠੀਕ ਹੈ। ਇਹਦਾ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ ਹੈ। ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਦੇਖੋ, ਇਹਦੇ ਆਪਾਂ ਚਾਰੇ ਪੱਲਿਆਂ ਤੇ ਪੇਂਟ ਕੀਤਾ ਹੋਇਆ ਹੈ। ਇਹ ਸੂਟ ਪੇਂਟ ਕੀਤਾ ਹੋਇਆ ਹੈ। ਜੇ ਤੁਸੀਂ ਵੀ ਸੂਟ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਆ ਦਿੱਤੇ ਸਕਰੀਨ ਤੇ ਨੰਬਰ ਤੇ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ। ਇਹ ਆਪਾਂ ਨੇ ਕਢਾਈ ਕੀਤਾ ਹੋਇਆ ਸੂਟ, ਇਹ ਤੇ ਆਪਾਂ ਵੀ ਮਤਲਬ ਕਢਾਈ ਕੀਤੀ ਹੋਈ ਹੈ। ਜਿਵੇਂ ਤੁਹਾਨੂੰ ਵੀ ਮਤਲਬ ਕਢਾਈ ਵਾਲਾ ਸੂਟ ਚਾਹੀਦਾ ਹੈ, ਪੇਂਟਿੰਗ ਵਾਲਾ ਸੂਟ ਚਾਹੀਦਾ ਹੈ, ਠੀਕ ਹੈ ਜੀ, ਤੁਹਾਨੂੰ ਪਲੇਨ ਸੂਟ ਚਾਹੀਦਾ ਹੈ, ਜਿਵੇਂ ਆਪਾਂ ਨੇ ਪਲੇਨ ਸੂਟ ਇੱਧਰ ਦਿੱਤੇ ਹੋਏ ਨੇ, ਦੇਖੋ, ਠੀਕ ਹੈ। ਤੁਹਾਨੂੰ ਪਲੇਨ ਸੂਟ ਚਾਹੀਦਾ ਹੈ, ਪਲੇਨ ਸੂਟ ਤੇ ਕਢਾਈ ਚਾਹੀਦੀ ਹੈ ਜਾਂ ਪੇਂਟਿੰਗ ਵਾਲਾ ਸੂਟ ਚਾਹੀਦਾ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਸੂਟ ਚਾਹੀਦਾ ਹੈ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਜਿਵੇਂ ਦੇਖੋ ਇਹ ਸੂਟ ਹੈ, ਆਪਾਂ ਨੇ ਇਹ ਪਲੇਨ ਕੱਪੜਾ ਲਿਆ ਸੀ, ਇਹ ਪਲੇਨ ਕੱਪੜੇ ਤੇ ਆਪਾਂ ਨੇ ਫੁਲਕਾਰੀ ਵਰਕ ਦੀ ਕਢਾਈ ਕਰਵਾਈ ਹੈ, ਠੀਕ ਹੈ। ਜੇ ਤੁਸੀਂ ਕਿਸੇ ਵੀ ਵੀ ਮਤਲਬ ਮੇਰੀ ਭੈਣ ਨੇ ਕਢਾਈ ਤਿਆਰ ਕਰਵਾਉਣੀ ਹੈ, ਬਹੁਤ ਹੀ ਘੱਟ ਰੇਟਾਂ ਤੇ ਆਪਾਂ ਤਿਆਰ ਕਰਕੇ ਦਿੰਨੇ ਆ।
ਜਿਵੇਂ ਆਹ ਇੱਕ ਆਹ ਕਢਾਈ ਹੋ ਗਈ, ਦੇਖੋ, ਜਿਵੇਂ ਇਹ ਕਢਾਈ ਵੀ ਕਿਸੇ ਨੇ ਕਰਵਾਉਣੀ ਹੈ ਤਾਂ ਸਾਨੂੰ ਆਰਡਰ ਕਰ ਸਕਦੇ ਹੋ।
ਸੂਟਾਂ ਦੀ ਸਿਲਾਈ, ਕਢਾਈ ਅਤੇ ਪੇਂਟਿੰਗ ਵਗੈਰਾ ਸਿਖਾਈ ਵੀ ਜਾਏਗੀ ਅਤੇ ਪ੍ਰੋਪਰ ਤੁਹਾਨੂੰ ਸੂਟ ਤਿਆਰ ਕਰਕੇ ਵੀ ਦਿੱਤੇ ਜਾਣਗੇ। ਇਹਦੇ ਵਿੱਚ ਤੁਸੀਂ ਸਾਡੇ ਤੋਂ ਆਰੀ ਵਰਕ, hand work, painting ਵਾ ਪੇਂਟਿੰਗ ਵਾਲੇ ਸੂਟ ਅਤੇ ਹੂਪ embroidery, ਜੋ ਵੀ ਤੁਸੀਂ ਤੁਸੀਂ ਸਾਨੂੰ ਦੱਸੋਗੇ, ਅਸੀਂ ਉਸ ਤਰ੍ਹਾਂ ਦਾ ਡਿਜ਼ਾਇਨ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਤੁਹਾਡੀ ਮੰਗ ਦੇ ਅਕੋਰਡਿੰਗ ਹੀ ਸੂਟ ਤਿਆਰ ਕੀਤਾ ਜਾਊਗਾ।
ਲੜਕੀਆਂ ਲਈ ਵੀ ਆਪਾਂ ਨੇ ਸਿਲਾਈ ਪਲੱਸ ਕਢਾਈ ਦੀ ਸਿਖਲਾਈ ਦਿੰਨੇ ਆ। ਜੇ ਕਿਸੇ ਲੜਕੀ ਨੇ ਵੀ ਮਤਲਬ ਸਿਲਾਈ ਪਲੱਸ ਕਢਾਈ ਸਿੱਖਣੀ ਹੈ ਤਾਂ ਆਪਾਂ ਨੂੰ ਆ ਕੇ ਇੱਥੇ ਮਿਲ ਸਕਦਾ ਹੈ ਜਾਂ ਆਪਾਂ ਨੂੰ ਕਾਲ ਕਰ ਸਕਦਾ ਹੈ। ਜਿਹੜੀਆਂ ਲੜਕੀਆਂ ਸਕੂ ਕਾਲਜ ਦੇ ਵਿੱਚ Fashion Designer ਦਾ ਕੋਰਸ ਕਰ ਰਹੀਆਂ ਨੇ, ਉਹਨਾਂ ਦੇ ਲਈ ਵੀ ਮਤਲਬ ਅਸੀਂ ਨੇ ਇੱਕ ਇਹ ਉਪਰਾਲਾ ਕੀਤਾ ਹੈ ਵੀ ਜਿਵੇਂ ਕੋਈ ਲੜਕੀ ਵੀ ਮਤਲਬ ਕਈ ਵਾਰ ਗਰੀਬ ਘਰੋਂ ਹੁੰਦੀਆਂ ਨੇ, ਬਹੁਤ ਸਾਰੀਆਂ ਲੜਕੀਆਂ ਆਪਣੇ ਖਰਚੇ ਨਹੀਂ ਵੀ ਮਤਲਬ ਪੂਰੇ ਕਰ ਸਕਦੀਆਂ, ਉਹਨਾਂ ਲੜਕੀਆਂ ਲਈ ਅਸੀਂ ਵੀ ਮਤਲਬ ਇੱਕ ਇਹ ਕੀਤਾ ਹੋਇਆ, ਜੋ ਵੀ ਉਹ ਪ੍ਰੋਡਕਟ ਤਿਆਰ ਕਰ ਸਕਦੀਆਂ ਨੇ, ਉਹ ਜਿਵੇਂ ਦੇਖੋ ਇਹ ਝੋਲੇ ਤਿਆਰ ਕੀਤੇ ਹੋਏ ਨੇ, ਠੀਕ ਹੈ ਜੀ, ਜਾਂ ਵੀ ਮਤਲਬ ਸੂਟ ਪੇਂਟ ਕੀਤਾ ਹੋਇਆ ਹੈ, ਜਾਂ ਵੀ ਮਤਲਬ ਕਢਾਈ ਕਰ ਸਕਦੀਆਂ ਨੇ, ਜਾਂ ਕੋਈ ਬੈਗ ਤਿਆਰ ਕਰ ਸਕਦੀਆਂ ਨੇ, ਠੀਕ ਹੈ। ਉਹਨਾਂ ਲਈ ਵੀ ਮਤਲਬ ਅਸੀਂ ਵੀ ਮਤਲਬ ਚਾਹੁੰਦੇ ਹਾਂ ਵੀ ਉਹ ਸਾਡੇ ਕੋਲੇ ਆਉਣ, ਸਾਨੂੰ ਮਟੀਰੀਅਲ ਤਿਆਰ ਕਰਕੇ ਦੇਣ, ਅਸੀਂ ਉਹਨਾਂ ਦਾ ਬਣਦਾ ਮਿਹਨਤਾਨਾ ਉਹਨਾਂ ਨੂੰ ਦੇਵਾਂਗੇ ਤਾਂ ਕਿ ਉਹ ਆਪਣਾ ਵੀ ਮਤਲਬ ਪੜ੍ਹਾਈ ਹੈ ਜਿਹੜੀ ਅੱਗੇ ਜਾਰੀ ਰੱਖ ਸਕਣ। ਇਸ ਦੇ ਵਿੱਚ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਵੀ ਜੋ ਤੁਹਾਡਾ ਦਿੱਤਾ ਪੈਸਾ, ਜਿਵੇਂ ਤੁਸੀਂ ਵੀ ਮਤਲਬ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਮੇਰੀਆਂ ਭੈਣਾਂ ਸਾਨੂੰ ਆਰਡਰ ਦੇਣਗੀਆਂ, ਤੁਹਾਡੇ ਦਿੱਤੇ ਪੈਸੇ ਨਾਲ ਵੀ ਮਤਲਬ ਬਹੁਤ ਸਾਰੇ ਘਰਾਂ ਦੀਆਂ ਵੀ ਮਤਲਬ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਇੱਕ ਰੋਜ਼ਗਾਰ ਦਿੱਤਾ ਜਾਊਗਾ, ਉਹਨਾਂ ਦਾ ਹੁਨਰ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਦੇਖੋ ਇਹ ਸੂਟ ਹੈ, ਆਪਾਂ ਨੇ ਛੋਟੀ ਗੁੱਡੀਆ ਦਾ ਸੂਟ ਤਿਆਰ ਕੀਤਾ ਹੈ। ਇਹ ਛੋਟੀ ਗੁੱਡੀਆ ਦਾ ਜਿਵੇਂ ਆਪਾਂ ਵੀ ਮਤਲਬ ਗਿੱਧੇ ਵਿੱਚ ਵੀ ਮਤਲਬ ਛੋਟੀਆਂ ਗੁੱਡੀਆਂ ਇਹਨੂੰ ਪਹਿਨਦੀਆਂ ਨੇ, ਆਪਾਂ ਇਹ ਵੀ ਮਤਲਬ ਜਿਵੇਂ ਤੁਸੀਂ ਬਾਹਰ ਬੈਠੀਆਂ ਮੇਰੀਆਂ ਭੈਣਾਂ ਵੀ ਮਤਲਬ ਸੂਟ ਨੂੰ ਪਰਚੇਜ ਕਰਨੀਆਂ ਜਾਂ ਕਰਨਾ ਚਾਹੁੰਦੀਆਂ ਨੇ ਤਾਂ ਆਪਾਂ ਇਹ ਸੂਟ ਵੀ ਤਿਆਰ ਕਰਕੇ ਦਿੰਨੇ ਆ ਛੋਟੀਆਂ ਲੜਕੀਆਂ ਵਾਸਤੇ। ਇਹ ਆਪਾਂ ਵੀ ਮਤਲਬ ਵੱਡੀਆਂ ਲੜਕੀਆਂ ਵਾਸਤੇ ਵੀ ਤਿਆਰ ਕਰ ਦਿੰਨੇ ਆ, ਜੇ ਕਿਸੇ ਨੇ ਆਰਡਰ ਕਰਨਾ ਤਾਂ ਆਪਾਂ ਨੂੰ ਕਰ ਸਕਦੇ ਆ। ਜਿਵੇਂ ਅੱਗੇ ਆਪਣੇ ਕੋਲੇ ਵੀ ਮਤਲਬ ਆਹ ਸੂਟ ਵੀ ਹੈਗੇ ਨੇ, ਜਿਵੇਂ ਕੋਈ ਵੀ ਮੇਰੀ ਭੈਣ ਇਹ ਸੂਟ ਆ ਸਾਨੂੰ ਆਰਡਰ ਕਰਨਾ ਚਾਹੁੰਦੀ ਹੈ ਤਾਂ ਆਪਣੇ ਕੋਲ ਇਹ ਸੂਟ ਵੀ ਮਿਲ ਜਾਣਗੇ। ਆਪਾਂ ਨੇ ਇਹਨਾਂ ਦੀ ਸਲਵਾਰ ਤੇ ਵੀ ਕਢਾਈ ਕਰਵਾਉਣੀ ਹੈ, ਜੇ ਵੀ ਮਤਲਬ ਕੋਈ ਕਢਾਈ ਕਰਵਾਉਣਾ ਚਾਹੁੰਦਾ ਤਾਂ ਇਹਦੀ ਸਲਵਾਰ ਤੇ ਵੀ ਕਢ- ਕਢਾਈ ਹੋ ਜੂਗੀ। ਜਿਵੇਂ ਆ ਸਾਰੇ ਕਲਰ ਡਿਜ਼ਾਈਨ ਸੂਟਾਂ ਦੇ ਤੁਹਾਨੂੰ ਦਿੱਤੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ।
ਕਦੇ ਤਾਣੀਆਂ ਦੌਰ ਹੁੰਦਾ ਸੀ, ਸਿਲਾਈਆਂ ਕਢਾਈਆਂ ਦੌਰ ਅੱਜ ਜ਼ੋਰਾਂ ਤੇ ਚੱਲ ਰਿਹਾ ਹੈ ਤੇ ਸਿਲਾਈ ਕਢਾਈ ਦੇ ਵਿੱਚ ਮਾਹਰ ਹੁਨਰਮੰਦ ਧੀ ਨੂੰ ਅਕਸਰ ਸਾਡੀਆਂ ਬਜ਼ੁਰਗ ਔਰਤਾਂ, ਸਾਡੀਆਂ ਮਾਵਾਂ ਰਕਾਨ ਕਹਿ ਕੇ ਬੁਲਾਉਂਦੀਆਂ ਸੀ। ਮਾਨਸਾ ਜ਼ਿਲ੍ਹੇ ਦੇ ਸ਼ਹਿਰ ਬਰੇਟਾ ਦੇ ਵਿੱਚ ਕਈ ਰਕਾਨ ਕੁੜੀਆਂ ਨੇ ਇਕੱਠੇ ਹੋ ਕੇ ਇਹ boutique ਸ਼ੁਰੂ ਕੀਤੀ ਹੈ, Rkaan Fashion Designer ਬਰੇਟਾ ਦੇ ਨਾਂ ਤੇ। ਕਿਰਨ, ਰੁਪਿੰਦਰ ਤੇ ਸੁਖਮਨ ਦੀ ਇੱਕ ਸੋਚ ਹੈ ਕਿ ਜਿਹੜੀਆਂ ਧੀਆਂ ਨੇ, ਜਿਹੜੀਆਂ ਕੁੜੀਆਂ ਨੇ Fashion Designer ਦਾ ਕੋਰਸ ਕੀਤਾ ਹੈ, ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਇਸ ਫੀਲਡ 'ਚ ਲਾਏ ਨੇ, ਇਹਨਾਂ ਦੇ ਰੁਜ਼ਗਾਰ ਦਾ ਮਸਲਾ ਹੈ ਤੇ ਉਹਨਾਂ ਕੁੜੀਆਂ ਲਈ ਰੁਜ਼ਗਾਰ ਦਾ ਮਸਲਾ ਹੈ ਜਿਹੜੀਆਂ ਧੀਆਂ ਦੇ ਹੱਥਾਂ ਦੇ ਵਿੱਚ ਹੁਨਰ ਹੈ, ਜਿਹੜੀਆਂ ਕੁੜੀਆਂ ਚੰਗੀ ਸਿਲਾਈ ਕਰਨਾ ਜਾਣਦੀਆਂ ਨੇ, ਜਿਹੜੀਆਂ ਧੀਆਂ ਚੰਗੀ ਕਢਾਈ ਕਰਨ ਜਾਣਦੀਆਂ ਨੇ, ਹੋਰ ਬਹੁਤ ਸਾਰੇ ਜਿਹੜੇ ਕੰਮ boutique ਨਾਲ ਸੰਬੰਧਿਤ ਹੁੰਦੇ ਨੇ। ਸੋ ਇਹ ਟੀਮ ਰਲ ਕੇ ਇੱਕ ਕੋਸ਼ਿਸ਼ ਕਰ ਰਹੀ ਹੈ ਕਿ ਦੇਸਾਂ ਵਿਦੇਸ਼ਾਂ 'ਚ ਵੱਸਦੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਜਿਹੜੀਆਂ ਕੁੜੀਆਂ Punjabi Suit ਜਾਂ ਕਿਸੇ ਵੀ ਤਰ੍ਹਾਂ ਦਾ boutique ਨਾਲ ਸੰਬੰਧਿਤ ਸੂਟਾਂ ਦੀ ਕਢਾਈ ਸਿਲਾਈ ਕਰਾਉਣਾ ਚਾਹੁੰਦੀਆਂ ਨੇ, ਤਾਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਟੀਮ ਦਾ ਸਾਥ ਦਿਓਗੇ। ਅੱਜ ਕੱਲ੍ਹ ਐਜੂਕੇਸ਼ਨ ਦੇ ਵਿੱਚ ਵੀ ਕਿੱਤਾ ਮੁਖੀ ਜਿਹੜੇ ਕੋਰਸ ਨੇ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋ ਰਹੇ ਨੇ। ਜਿਹੜੀਆਂ ਕੁੜੀਆਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਜਿਹੜੀਆਂ ਧੀਆਂ ਕਢਾਈ ਸਿੱਖਣਾ ਚਾਹੁੰਦੀਆਂ ਨੇ, Rkaan Fashion Designer ਉਹਨਾਂ ਲਈ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਕੰਮ ਹੈ ਜਿਹੜਾ, ਤੁਹਾਨੂੰ ਹਰ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਸਿਖਾਇਆ ਜਾਊਗਾ। ਇਹ ਹੁਨਰ, ਇਹ ਸਿੱਖਿਆ ਹੋਇਆ ਕੰਮ ਤੁਹਾਨੂੰ ਸਾਰੀ ਜ਼ਿੰਦਗੀ ਰੋਜੀ ਰੋਟੀ ਜੋਗੇ ਕਰੂਗਾ ਤੇ ਤੁਹਾਨੂੰ ਰੁਜ਼ਗਾਰ ਦੇ ਪਾਸੇ ਲੈ ਕੇ ਜਾਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ। ਦੇਸਾਂ ਵਿਦੇਸ਼ਾਂ 'ਚ ਗਏ ਸਾਡੇ ਪੰਜਾਬੀ ਭੈਣ ਭਰਾ ਇਸ ਟੀਮ ਦਾ ਸਾਥ ਦੇਣਗੇ। ਸਕਰੀਨ ਦੇ ਉੱਤੇ Rkaan Fashion Designer ਦਾ ਨੰਬਰ ਚੱਲ ਰਿਹਾ ਹੈ ਤੇ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਆਰਡਰ ਦਿਓਗੇ। ਇਹ ਤੁਹਾਡੇ ਭਰੋਸੇ ਨੂੰ ਬਰਕਰਾਰ ਰੱਖਣਗੇ, ਤੁਹਾਡੇ ਪਸੰਦੀਦਾ ਜਿਹੜਾ ਕੰਮ ਹੈ ਉਹ ਕੰਮ ਕਰਕੇ ਦੇਣਗੇ। ਸੋ ਇਸੇ ਉਮੀਦ ਦੇ ਨਾਲ ਜੁੜੇ ਰਹੋ sirlekh ਦੇ ਨਾਲ।